ਸੋ ਇੱਕ ਵੱਡੀ ਖਬਰ ਕਿ Mumbai ਦੇ ਵਿੱਚ ਦਹਿਸ਼ਤ ਦਾ ਇੱਕ ਪੂਰਾ School ਚੱਲ ਰਿਹਾ ਸੀ। ਅੱਤਵਾਦੀਆਂ ਨੇ ਇੱਥੇ ਇੱਕ Lab ਬਣਾਈ ਸੀ ਅਤੇ ਉਸ ਵਿੱਚ ਬਣੇ ਬੰਬਾਂ ਦਾ ਜੰਗਲ ਵਿੱਚ ਟੈਸਟ ਕੀਤਾ ਜਾਂਦਾ ਸੀ। ਅੱਤਵਾਦੀ ਗਤੀਵਿਧੀਆਂ ਨਾਲ ਜੁੜੇ ਇਹ ਸਾਰੇ ਲੋਕ ਮਲਟੀਨੈਸ਼ਨਲ ਕੰਪਨੀਆਂ ਨਾਲ ਜੁੜੇ ਹੋਏ ਸਨ। ਸੋ ਜਿਨ੍ਹਾਂ ਨੂੰ ਲੱਖਾਂ ਰੁਪਏ ਦੀ ਤਨਖਾਹ ਮਿਲ ਰਹੀ ਸੀ, ਉਹ ਇਸ ਤਨਖਾਹ ਨਾਲ ISIS module ਨੂੰ ਮਜ਼ਬੂਤ ਕਰ ਰਹੇ ਸਨ। ਹਰ ਕੋਈ ਆਪਣੀ ਪਛਾਣ ਛੁਪਾਉਣ ਲਈ ਕੋਡ ਵਰਡਸ ਦੀ ਵਰਤੋਂ ਕਰਦਾ ਸੀ। ਇਹਨਾਂ ਸਾਰੇ ਦੀ ਯੋਜਨਾ ਦੇਸ਼ ਦੇ 5 ਤੋਂ 6 ਰਾਜਾਂ ਵਿੱਚ ਵੱਡੇ ਧਮਾਕੇ ਕਰਨ ਦੀ ਸੀ। ਸੋ ਉਹਨਾਂ ਦੀ ਯੋਜਨਾ ਪੂਰੀ ਹੋਣ ਤੋਂ ਪਹਿਲਾਂ ਹੀ NIA ਉਹਨਾਂ ਤੱਕ ਪਹੁੰਚ ਗਈ। ਥਾਣੇ Mumbai ਦੇ ਭੱਗਾ ਦੇ ਬੋਰੀਵਲੀ ਪਿੰਡ ਨੂੰ ਅੱਤਵਾਦੀਆਂ ਨੇ ਅਲਸ਼ਾਮ ਯਾਨੀ ਕਿ ਗ੍ਰੇਟਰ ਸੀਰੀਆ ਬਣਾ ਦਿੱਤਾ। ਇਹ ਖੁਲਾਸਾ NIA ਵੱਲੋਂ ਦਾਖਲ ਚਾਰਜ ਸ਼ੀਟ ਵਿੱਚ ਹੋਇਆ। ਸੋ ਦੱਸਿਆ ਗਿਆ ਹੈ ਕਿ ਸਾਰੇ ਅੱਤਵਾਦੀ ਉੱਚ ਪੜ੍ਹੇ ਲਿਖੇ ਸਨ ਅਤੇ ਵੱਡੀਆਂ ਕਾਰਪੋਰੇਟ ਕੰਪਨੀਆਂ ਵਿੱਚ ਕੰਮ ਕਰਦੇ ਸਨ। ਉਹਨਾਂ ਨੂੰ ਘਰੇਲੂ ਸਮਾਨ ਤੋਂ ਬੰਬ ਬਣਾਉਣ ਦੀ ਸਿਖਲਾਈ ਦਿੱਤੀ ਗਈ। ਸੋ ਅੱਤਵਾਦੀਆਂ ਨੇ ਬੰਬ ਬਣਾਉਣ ਲਈ ਪੁਣੇ ਵਿੱਚ ਇੱਕ ਘਰ ਕਿਰਾਏ ਤੇ ਲਿਆ ਸੀ। ਇਸ ਵਿੱਚ ਬੰਬ ਬਣਾਉਣ ਦੀ Lab ਬਣਾਈ ਗਈ। ਇੱਥੇ ਤਿਆਰ ਕੀਤੇ ਗਏ ਬੰਬਾਂ ਦਾ ਪੁਣੇ ਦੇ ਜੰਗਲਾਂ ਵਿੱਚ ਪ੍ਰੀਖਣ ਕੀਤਾ ਗਿਆ ਤਾਂ ਜੋ ਕਿਸੇ ਨੂੰ ਇਸ ਬਾਰੇ ਕੋਈ ਸੁਰਾਗ ਨਾ ਮਿਲ ਸਕੇ। ਸੋ ਅੱਤਵਾਦੀ ਕਈ ਕਈ ਦਿਨ ਜੰਗਲ ਵਿੱਚ ਟੈਂਟ ਲਗਾ ਕੇ ਉੱਥੇ ਰਹਿੰਦੇ ਸਨ। ਉਹ ਇੱਥੇ ਆਉਣ ਜਾਣ ਲਈ ਸਾਈਕਲ ਦੀ ਵਰਤੋਂ ਕਰਦੇ ਸੀ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਸੋ ਸਾਈਕਲ ਤੇ ਹੀ ਟੈਂਟ ਲਾ ਲੈਂਦੇ ਸੀ। ਬੰਬ ਬਣਾਉਣ ਦੇ ਨੁਸਖੇ ਦੀ ਪਰਚੀ ਘਰ ਤੇ ਛੱਤ ਵਾਲੇ ਪੱਖੇ ਵਿੱਚ ਛਪਾਈ ਹੋਈ ਸੀ। ਸੋ ਕੋਡ ਸ਼ਬਦਾਂ ਦੀ ਵਰਤੋਂ ਕਰਨ ਲਈ ਵਰਤਿਆ ਜਾਂਦਾ ਅੱਤਵਾਦੀਆਂ ਨੇ ਆਪਣੀ ਪਛਾਣ ਲੁਕਾਉਣ ਦੇ ਲਈ ਕੋਡ ਵਰਡ ਦੀ ਵਰਤੋਂ ਕੀਤੀ। ਜੀ ਹਾਂ, ਬੰਬ ਬਣਾਉਣ ਦੇ ਲਈ ਸਮੱਗਰੀ ਸਿਰਕਾ, ਸ਼ਰਬਤ ਅਤੇ ਰੋਜ਼ ਵਾਟਰ ਤੋਂ ਮੰਗਵਾਈ ਗਈ। ਇਸ ਵਿੱਚ ਸਲਫਿਊਰਿਕ ਐਸਿਡ ਨੂੰ ਸਿਰਕਾ, ਐਸੀਟੋਨ ਨੂੰ ਗੁਲਾਬ ਜਲ ਅਤੇ ਹਾਈਡਰੋਜਨ ਪਰਆਕਸਾਈਡ ਨੂੰ ਸ਼ਰਬਤ ਕਿਹਾ ਜਾਂਦਾ ਸੀ। ਸੋ ਅੱਤਵਾਦੀਆਂ ਨੇ ਖੇਤਰ ਦੀ ਮੈਪਿੰਗ ਲਈ ਡਰੋਨ ਕੈਮਰਾ ਲਗਾਇਆ ਸੀ। ਇਸ ਰਾਹੀਂ ਬੰਬ ਦੀ ਜਾਂਚ ਲਈ ਠਿਕਾਣੇ ਦੀ ਖੋਜ ਕੀਤੀ ਗਈ। ਸੋ NIA ਵੱਲੋਂ ਮਾਰੇ ਗਏ ਛਾਪੇ ਵਿੱਚ ਅੱਤਵਾਦੀਆਂ ਕੋਲੋਂ washing machine, timer, thermometer, speaker ਤਾਰ, 12 ਵੋਲਟ ਬੱਲਬ, 9 ਵੋਲਟ ਦੀ ਬੈਟਰੀ, ਫਿਲਟਰ ਪੇਪਰ, ਮਾਚਿਸ ਸਟਿਕ ਅਤੇ ਸੋਡਾ ਪਾਊਡਰ ਬਰਾਮਦ ਹੋਇਆ, ਜੋ ਕਿ ਘਰੇਲੂ ਸਮੱਗਰੀ ਹੈ। ਸੋ 5 ਤੋਂ 6 ਰਾਜਾਂ ਵਿੱਚ ਲੜੀਵਾਰ ਧਮਾਕੇ ਕਰਨ ਦੀ ਯੋਜਨਾ। ਅੱਤਵਾਦੀਆਂ ਨੇ ਦੇਸ਼ ਦੇ 5 ਤੋਂ 6 ਸੂਬਿਆਂ ਵਿੱਚ ਲੜੀਵਾਰ ਧਮਾਕੇ ਕਰਨ ਦੀ ਯੋਜਨਾ ਬਣਾਈ ਸੀ। ਹਾਲਾਂਕਿ ਇਸ ਤੋਂ ਪਹਿਲਾਂ ਹੀ ਉਹ ਫੜੇ ਗਏ ਸਨ। ISIS module ਮਾਮਲੇ ਦੇ ਸਬੰਧ ਵਿੱਚ ਜੁਲਾਈ ਵਿੱਚ ਮਹਾਰਾਸ਼ਟਰ ਦੇ ਕਈ ਇਲਾਕਿਆਂ ਵਿੱਚ ਛਾਪੇਮਾਰੀ ਕੀਤੀ ਸੀ। ਸੋ ਇਸ ਛਾਪੇਮਾਰੀ ਵਿੱਚ Mumbai ਦੇ ਤਾਬਿਸ਼ ਨਾਸਿਰ ਸਿੱਦੀਕੀ, ਅਲੀ ਬੜੋਦਾਵਾਲਾ ਉਰਫ ਲਾਬਾ ਭਾਈ, ਸ਼ਰਜੀਤ ਸ਼ੇਖ, ਬੋਰੀਵਲੀ ਪੜਾ ਤੇ ਆਫਿਕ ਅਤੀਕ ਨਚਨ, ਪੁਣੇ ਦੇ ਜ਼ੁਬੈਰ ਨੂਰ ਮੁਹੰਮਦ ਸ਼ੇਖ ਉਰਫ ਅਬੂ ਨੁਸੇਬਾ ਅਤੇ ਅਦਾਨ ਅਲੀ ਸਰਕਾਰ ਨੂੰ ਫੜਿਆ ਗਿਆ। ਸੋ ਤਾਬੀਸ਼ ਅਤੇ ਜ਼ੁਲਫਿਕਾਰ ਨੇ ISIS ਦੇ ਸਵੈ ਘੋਸ਼ਿਤ ਖਲੀਫਾ ਪ੍ਰਤੀ ਵਫਾਦਾਰੀ ਦੀ ਸਹੁੰ ਵੀ ਚੁੱਕੀ ਸੀ। ਹੈਰਾਨ ਕਰਨ ਵਾਲੀ ਗੱਲ ਇਹ ਵੀ ਹੈ ਕਿ ਉਹਨਾਂ ਨੇ ਮਹਾਰਾਸ਼ਟਰ ਦੇ ਥਾਣੇ ਜ਼ਿਲ੍ਹੇ ਦੇ ਬੋਰੀਵਲੀ ਪੱਖਾ ਵਿੱਚ ਕਈ ਮੀਟਿੰਗਾਂ ਕੀਤੀਆਂ, ਜਿਨ੍ਹਾਂ ਵਿੱਚ ਨੌਜਵਾਨਾਂ ਦਾ ਬ੍ਰੇਨ ਵਾਸ਼ ਕੀਤਾ ਗਿਆ ਅਤੇ ISIS ਦੀਆਂ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਯੋਜਨਾ ਬਣਾਈ ਗਈ। ਸੋ NIA ਮੁਤਾਬਕ ਉਹਨਾਂ ਦਾ ਉਦੇਸ਼ ਸਿਰਫ ਭਾਰਤ ਦੀ ਸੁਰੱਖਿਆ, ਸੰਸਕ੍ਰਿਤੀ ਅਤੇ ਲੋਕਤੰਤਰੀ ਪ੍ਰਣਾਲੀ ਨੂੰ ਨੁਕਸਾਨ ਪਹੁੰਚਾਉਣਾ ਸੀ, ਜਿਸ ਨਾਲ ਭਾਰਤ ਦੇ ਅਕਸ ਨੂੰ ਖਰਾਬ ਕਰਨਾ ਅਤੇ ਦੇਸ਼ ਦੇ ਲੋਕਾਂ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਸੀ। ਸੋ ਦਰਅਸਲ ਇਸ ਤੇ ਦੱਸਣਾ ਚਾਹਾਂਗੇ ਕਿ ਪਿਛਲੇ ਸਾਲ 18 ਜੁਲਾਈ ਨੂੰ ਪੁਣੇ ਦੇ ਵਿੱਚ ਦੋ ਪਹੀਆ ਵਾਹਨ ਚੋਰੀ ਮਾਮਲੇ ਵਿੱਚ ਗਸ਼ਤ ਕਰਦੇ ਹੋਏ ਪੁਣੇ ਦੀ ਸਥਾਨਕ ਪੁਲਿਸ ਨੇ ਸ਼ਾਹਨਵਾਜ਼ ਅਤੇ ਮੱਧ ਪ੍ਰਦੇਸ਼ ਦੇ ਲੋਕਾਂ ਮੁਹੰਮਦ ਇਮਰਾਨ ਖਾਨ ਅਤੇ ਮੁਹੰਮਦ ਸਾਕੀ ਨੂੰ ਗ੍ਰਿਫਤਾਰ ਕੀਤਾ ਸੀ। ਜਦੋਂ ਪੁਲਿਸ ਉਸ ਤੋਂ ਪੁੱਛਗਿੱਛ ਲਈ ਉਸਦੇ ਠਿਕਾਣੇ ਤੇ ਲੈ ਕੇ ਜਾ ਰਹੀ ਸੀ ਤਾਂ ਸ਼ਾਹਨਵਾਜ਼ ਪੁਲਿਸ ਦੀ ਕਾਰ ਤੋਂ ਛਾਲ ਮਾਰ ਕੇ ਫਰਾਰ ਹੋ ਗਿਆ। ਇਸ ਤੋਂ ਬਾਅਦ ਮੁਹੰਮਦ ਇਮਰਾਨ ਖਾਨ ਅਤੇ ਮੁਹੰਮਦ ਸਾਕੀ ਤੋਂ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਹੈ ਕਿ ਦੋਵੇਂ ਸੂਫਾ ਅੱਤਵਾਦੀਆਂ ਗਿਰੋਹ ਦਾ ਹਿੱਸਾ ਸਨ। ਅਪ੍ਰੈਲ 2022 ਦੇ ਵਿੱਚ ਰਾਜਸਥਾਨ ਵਿੱਚ ਇੱਕ ਵਾਰ ਫਿਰ ਵਿਸਫੋਟਕ ਮਿਲਣ ਦੇ ਮਾਮਲੇ ਵਿੱਚ ਉੱਥੋਂ ਦੀ ਪੁਲਿਸ ਦਾ ਉਸ ਦੀ ਭਾਲ ਵਿੱਚ ਲੱਗੀ ਰਹੀ। ਸੋ ਫਿਰ ਪੁਲਿਸ ਨੇ ਇਸ ਮਾਮਲੇ ਨੂੰ ਪੁਣੇ ISIS module case ਦਾ ਨਾਮ ਦਿੱਤਾ ਅਤੇ ਹੁਣ ਇਸ ਮਾਮਲੇ ਵਿੱਚ ਇੱਕ ਇੱਕ ਕਰਕੇ ਖੁਲਾਸੇ ਹੋ ਰਹੇ ਨੇ।